ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀਗੇ ਪਿੰਡ ਰੱਤੋਵਾਲ, ਸੁਧਾਰ ਦੇ ਜਾਂ ਹਲਵਾਰੇ ਅੱਡੇ ਦੇ ਨੇੜੇ ਕਹਿ ਲਓ, ਤੇ ਮੁੱਲਾਪੁਰ ਜਿਹੜੀ ਬੱਕਰਾ ਮੰਡੀ ਬਹੁਤ ਮਸ਼ਹੂਰ ਲੱਗਦੀ ਆ, ਉਹ ਤੋਂ ਸੱਤ ਅੱਠ ਕਿਲੋਮੀਟਰ ਹੋਊਗਾ। ਨਹੀਂ?
ਹੂੰ, ਅੱਠ ਕਿਲੋ।
ਹਾਂਜੀ, ਤੇ ਆਪਾਂ ਵੀਰ ਅੱਜ ਖੜੇ ਆ ਸਵਰਨਜੀਤ ਕੋਲੇ, ਛੋਟਾ ਨਾਂ ਹੈਗਾ ਇਹਨਾਂ ਦਾ ਬਿੱਟੂ, ਤੇ ਇਹਨਾਂ ਨੇ ਵੀ ਗੋਟ ਫਾਰਮ ਦਾ ਵਧੀਆ ਕੰਮ ਚਲਾਇਆ ਹੋਇਆ ਸੀਗਾ ਤੇ ਕਾਫੀ ਨਗ ਬਾਈ ਕੋਲੇ ਹੈਗੇ ਆ। ਤੇ ਕਿੰਨਾ ਕੁ ਚਿਰ ਵੀਰ ਜੀ ਹੋ ਗਿਆ ਰੱਖਿਆ?
ਦੋ ਕੁ ਸਾਲ ਹੋ ਗਏ।
ਦੋ ਸਾਲ।
ਹਾਂ
ਤੇ ਕਿੰਨੇ ਕੁ ਨਗ ਹੋਣਗੇ ਹੁਣ ਤੁਹਾਡੇ ਕੋਲ ਟੋਟਲ?
ਹਾਂ, ਇੱਕੀ ਬਾਈ ਨੇ।
ਇੱਕ ਬਾਈ ਨਗ ਹੈਗੇ ਆ, ਕੁਛ ਵੇਚਤੇ ਵਿੱਚੋਂ?
ਹਾਂ, ਕੁਛ ਵੇਚਤੇ।
ਠੀਕ ਹੈ ਜੀ। ਤੇ ਹੁਣ ਫਿਰ ਕੀ ਕਾਰਨ ਬਣ ਗਿਆ?
ਹੁਣ ਫਿਰ ਨਾ ਹਾਰਟ ਦਾ ਕਰਕੇ ਸਟੰਟ ਪਵਾਇਆ, ਉਹਦੇ ਕਰਕੇ ਦਰਦ ਹੋਣ ਲੱਗ ਜਾਂਦਾ, ਉਹਦੇ ਕਰਕੇ ਫਿਰ ਕੰਮ ਕੁੰਮ ਦਾ ਹੈਲਥ।
ਠੀਕ ਹੈ, ਹੈਲਥ ਇਸ਼ੂ ਹੋ ਗਿਆ ਯਾਨੀ ਕੋਈ। ਵਧੀਆ ਕੰਮ ਸੀ ਉਦੋਂ, ਕੰਮ ਕਿਵੇਂ ਲੱਗਿਆ?
ਕੰਮ ਵਧੀਆ।
ਕੰਮ ਤਾਂ ਬਹੁਤ ਵਧੀਆ ਹਨਾ?
ਹਾਂ, ਕੰਮ ਤਾਂ ਬਹੁਤ ਵਧੀਆ।
ਹਾਂਜੀ, ਤੇ ਮਾੜਾ ਜਿਹਾ ਜਾਨਵਰ ਦਿਖਾ ਦਿਓ ਬਾਈ ਦੇ ਮਾਰ ਕੇ ਨਿਗਾਹ ਜੀ। ਤੇ ਕਿੰਨੀਆਂ ਬੱਕਰੀਆਂ ਹੋਣਗੀਆਂ ਟੋਟਲ ਤੁਹਾਡੇ ਕੋਲੇ ਤਕਰੀਬਨ, ਜਿਹੜੀਆਂ ਬੱਕਰੀਆਂ ਜਿਹੜੀਆਂ ਵੱਡੀਆਂ?
ਇਹ ਅਠਾਰਾਂ ਉੱਨੀ ਨੇ।
ਅਠਾਰਾਂ ਉੱਨੀ ਹੈਗੀਆਂ, ਕੁਛ ਉਹ ਬੱਚੇ ਨੇ ਹਨਾ, ਪੰਜ ਸੱਤ ਰਹਿ ਗਏ।
ਆ ਬੱਚੇ ਆ, ਹਾਂ, ਉਹ ਸੂਣ ਵਾਲੀਆਂ ਨੇ, ਥੋੜੇ ਦਿਨ ਰਹਿੰਦੇ, ਪੰਜ ਸੱਤ ਦਿਨ ਗਏ ਆ।
ਹੂੰ, ਕਾਫੀ ਵਿੱਚੋਂ ਬੱਕਰੀਆਂ ਜਿਹੜੀਆਂ ਸੂਣ ਵਾਲੀਆਂ ਹੈਗੀਆਂ ਹਨਾ।
ਹਾਂ, ਆਹ ਸੂਣ ਵਾਲੀ ਹੈ।
ਹੂੰ ਹੂੰ ਇਹ ਸੂਣ ਵਾਲੀ ਬੱਕਰੀ ਇਹ?
ਇਹ ਦਸ ਕੁ ਦਿਨ, ਦਸ ਕੁ ਦਿਨ ਰਹਿ ਗਏ। ਹਾਂ, ਇਹ ਹਾਂ, ਨੇੜੇ ਹੀ ਆ।
ਹੂੰ, ਇਹ ਤਾਂ ਜਮਾਂ ਨੇੜੇ ਹੀ ਆ। ਚੱਡਾ ਚੁੱਡਾ ਵੀ ਇਹਦਾ ਪੂਰਾ ਵਧੀਆ, ਥਣ ਥੁਣਾ ਦੀ ਚੰਗੀ ਆ ਬੱਕਰੀ।
ਹਾਂ ਹਾਂ ਇਹ ਬੱਚੇ ਵੀ ਤਿੰਨ ਦਿੰਦੇ ਆ ਹਰੇਕ ਵਾਰੀ।
ਤਿੰਨ ਬੱਚੇ ਦਿੰਦੀ ਹੈ?
ਹਾਂ, ਤਿੰਨ ਦਿੰਦੇ ਆ।
ਨੋਟ ਕਰ ਲਓ ਵੀ ਇਹ ਤਿੰਨ ਬੱਚੇ ਦਿੰਦੀ ਹੈ ਬੱਕਰੀ।
ਇੱਕ ਆਹ ਸੂਣ ਵਾਲੀ ਹੈ, ਇਹਦੇ ਵੀ ਦਸ ਕੁ ਦਿਨ ਰਹਿੰਦੇ।
ਤੇ ਦੋ ਚਾਰ ਛੇ, ਇਹ ਦੰਦ ਤਾਂ ਇਹਦੇ ਪੂਰੇ ਹੀ ਆ, ਪਰ ਅੱਠ ਫਰੈਸ਼ ਹੀ ਹਜੇ ਹੋਈ ਹੈ ਇਹ ਮੈਨੂੰ ਲੱਗਦਾ।
ਪੂਰ ਪੂਰ। ਹਾਂ,
ਇਹਦਾ ਕਿੰਨਾ ਕੁ ਟਾਈਮ ਰਹਿੰਦਾ?
ਇਹਦੇ ਵੀ ਦਸ ਕੁ ਦਿਨ ਰਹਿੰਦੇ ਆ।
ਇਹ ਵੀ ਬੱਕਰੀ ਬਹੁਤ ਸੋਹਣੀ ਆ। ਇਹ ਵੀ ਇਹ ਵੀ ਪੂਰੇ ਦੰਦ ਹੀ ਆ। ਇਹਦਾ ਵੀ ਚੱਡਾ ਚੁੱਡਾ ਬਹੁਤ ਸੋਹਣਾ ਬੱਕਰੀ ਦਾ। ਆ ਵੀ ਆਪਾਂ ਦਿਖਾਈ ਦਿੰਨੇ ਆ ਸਾਰੀ, ਮਾੜੀ ਨਿਗਾਹ ਮਰਾਈ ਦਿਓ ਵੀਰੇ।
ਹਾਂ,
ਆਹ ਦੇਖ ਲਓ,
ਇਹਦੇ ਪੰਦਰਾਂ ਵੀਹ ਕੁ ਦਿਨ ਰਹਿੰਦੇ ਆ। ਲੂਣ ਆ ਸੂਣ ਵਾਲੀ।
ਆਹ ਬੱਕਰੀ ਹੈਗੀ ਇੱਕ। ਇੱਧਰ ਆ।
ਇਹ ਤਿੰਨ ਸਾਢੇ ਤਿੰਨ ਮਹੀਨੇ ਗੱਭਣ ਆ ਇਹ।
ਇਹ ਵੀ ਇਹ ਸਾਢੇ ਤਿੰਨ ਮਹੀਨੇ ਗੱਭਣ ਹੈ।
ਹਾਂ, ਇਹਦੇ ਵੀ ਤਿੰਨ ਮਹੀਨੇ ਦੀ ਆ, ਇਹਦੇ ਵੀਹ ਕੁ ਦਿਨ ਰਹਿੰਦੇ ਆ।
ਇਹਦਾ ਕਿੰਨਾ ਕੁ ਟਾਈਮ ਰਹਿ ਗਿਆ? ਅੱਛਾ, ਇਹਦੇ ਵੀਹ ਕੁ ਦਿਨ ਰਹਿੰਦੇ ਆ।
ਲੂਣ ਆ, ਲੂਣ ਆ।
ਪਲੂਣਾ ਹੈ ਪਹਿਲੇ ਸੂਏ ਸੂਣਾ, ਵੀਹ ਕੁ ਦਿਨ ਇਹਦੇ ਰਹਿੰਦੇ ਆ। ਆਹ ਕੀ ਪੱਠਾ? ਇਹ ਬੱਕਰਾ ਹਨਾ।
ਇਹ ਬੱਕਰਾ
ਆਹ ਮੇਮਣਾ ਵੀ, ਮੇਮਣਿਆਂ ਦੀ ਬਹੁਤ ਡਿਮਾਂਡ ਸੀਗੀ ਅੱਜ ਐਤਕੀ। ਇਹ ਵੀ ਚੰਗਾ ਵਾ,
ਬੱਕਰੇ
ਵਧੀਆ।
ਇੱਧਰ ਹੀ ਫੜ ਕੇ ਲਈ।
ਇੱਧਰ ਲੈ, ਇਹਦਾ ਵੀ ਨੇੜੇ ਹੀ ਲੱਗਦਾ ਕੰਮ ਹਨਾ।
ਹਾਂ, ਉਧਰ ਹੀ ਆਈ ਆ ਇਹੀ ਉਹ।
ਅੱਛਾ, ਉਹੀ ਹੈ ਤਾਂ ਹੁਣ।
ਉਹੀ ਆ।
ਹੂੰ।
ਹਾਂ, ਬੱਕਰਾ।
ਇਹ ਬਰੀਡਰ ਆ ਵਾ ਤੁਹਾਡੇ ਕੋਲ?
ਹਾਂ, ਬਰੀਡਰ।
ਕਿਆ ਦੰਦ ਆ ਇਹ?
ਇਹ ਛੇ ਦੰਦ ਹੈ।
ਛੇ ਦੰਦ ਆ।
ਹਾਂ।
ਠੀਕ ਹੈ ਜੀ। ਆਹ ਬਰੀਡਰ ਆ ਬਾਈ ਕੋਲੇ ਛੇ ਦੰਦ ਆ। ਤੇ ਜੇ ਕਿਸੇ ਨੇ ਸਾਰੀਆਂ ਲੈਣੀਆਂ, ਇਕੱਠੀਆਂ ਦਾ ਵੀ ਸੌਦਾ ਹੋ ਜਾਊਗਾ। ਜੇ ਇਕੱਲੀ ਇਕੱਲੀ ਕਿਸੇ ਨੂੰ ਵਿੱਚੋਂ ਇਹਦੇ ਪਸੰਦ ਆਉਂਦੀ ਆ, ਉਹ ਦੱਸ ਦਿਓ, ਵੀਡੀਓ 'ਚ ਸ਼ਾਰਟ ਭੇਜ ਕੇ ਇੱਕ ਖਿੱਚ ਕੇ ਪਿਕਚਰ। ਬਾਈ ਉਹਨਾਂ ਦਾ ਨੰਬਰ ਦਿੰਦੇ ਆ ਤੁਹਾਨੂੰ, WhatsApp ਕਰਕੇ ਪ੍ਰਾਈਸ ਦਾ ਪਤਾ ਕਰ ਲਿਓ ਪਤਾ।
ਆਹ ਬੱਕਰਾ ਖੱਸੀ।
ਆ ਵੀ ਬੱਕਰੀ ਵਧੀਆ ਇਹਦੇ ਬਾਈ ਕੋਲੇ, ਕਾਠ ਕਾਠ ਵਧੀਆ ਸੋਹਣਾ ਵਾ।
ਹੂੰ। ਆਹ ਖੱਸੀ ਆ ਬੱਕਰਾ।
ਅੱਛਾ, ਆਹ ਖੱਸੀ ਬੱਕਰਾ ਕਿੰਨੇ ਕੁ ਚਿਰ ਦਾ ਇਹ?
ਇਹ ਇੱਕ ਸਾਲ ਦਾ ਹੋਇਆ।
ਛੇ ਸਾਲ ਦਾ ਹੋ ਗਿਆ। ਇਹਨੂੰ ਮੰਡੀ ਤੇ ਨਹੀਂ ਲੈ ਕੇ ਆਏ ਐਤਕੀ?
ਨਹੀਂ ਲੈ ਕੇ ਨਹੀਂ ਆਇਆ।
ਆਹ ਬੱਕਰੀ
ਇਹ ਮਹੀਨੇ ਸਵਾ ਕੁ ਮਹੀਨੇ ਗੱਭਣ ਆ। ਦੁੱਧ ਦਿੰਦੀ ਆ ਹਲੇ।
ਅੱਛਾ ਸੋ ਅੱਛਾ, ਦੁੱਧ ਦਿੰਦੀ ਆ ਹਜੇ। ਆਹ ਗੱਭਣ ਆ ਇਹ?
ਹਾਂ, ਇਹ ਵੀ ਗੱਭਣ ਆ ਮਹੀਨੇ ਕੁ ਦੀ।
ਇਹ ਵੀ ਬੱਕਰੀ ਚੰਗੀ ਆ ਭਾਈ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਆ। ਉਹ ਆਹ ਹੈ ਉਹਦਾ ਬੱਚਾ ਵਾ ਇਹ ਜਿਹੜਾ ਚਿੱਟੇ ਜਿਹੇ ਕੰਨਾਂ ਵਾਲਾ ਖੜਦਾ ਇਹਦਾ ਆਪਦੇ ਦੀ ਲੈ ਗਈ ਹਨਾ।
ਹਾਂ, ਇਹ ਇਹਦਾ ਹੈ। ਹਾਂ, ਇਹਦਾ ਬੱਕਰਾ।
ਹਾਂਜੀ।
ਇਹ ਦੇਸੀ ਆ ਨਾ ਦੋ, ਇੱਕ ਆ ਇੱਕ ਆ।
ਅੱਛਾ ਜੀ। ਤੇ ਆਹ ਪਾਠਾ
ਹਾਂ, ਇੱਕ ਪੱਠ ਇੱਕ ਬੱਕਰਾ, ਇਹ ਦੋ ਨੇ ਇਹਦੇ ਆ ਰੋਡੀ ਦੇ।
ਆਹ ਪਾਠਾ ਜੀ ਤੇ ਆਹ ਬੱਕਰਾ, ਆਹ ਆਹ ਬੱਕਰੀ ਦੇ ਬੱਚੇ ਆ ਇਹ ਦੋਨੇ।
ਇਹ ਵੀ ਆ ਦੋਨੇ।
ਜੇ ਨਾਲ ਲੈਣੇ ਹੋਏ ਨਾਲ ਡੀਲ ਕਰ ਲਿਓ ਉਸ ਹਿਸਾਬ ਨਾਲ। ਜੇ ਕਿਸੇ ਨੂੰ ਕੱਲੀ ਪੱਠ ਵਗੈਰਾ ਚਾਹੀਦੀ ਉਹ ਵੀ ਦੇ ਦੂਗਾ ਬਾਈ। ਤੇ ਬਾਈ ਤੁਹਾਡਾ ਫੋਨ ਨੰਬਰ ਦੱਸੋ ਜੀ।
ਅਠਾਨਵੇਂ ਇੱਕ ਚਾਲੀ ਉਨਾਹਠ ਤਿੰਨ ਪੈਂਹਠ।
ਅਠਾਨਵੇਂ ਇੱਕ ਸੌ ਚਾਲੀ ਉਨਾਹਠ ਤਿੰਨ ਸੌ ਪੈਂਹਠ। ਇਹ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ। ਤੇ ਜੇ ਕਿਸੇ ਵੀ ਬਾਈ ਨੂੰ ਚਾਹੀਦਾ ਹੋਵੇ, WhatsApp ਵੀ ਇੱਥੇ ਹੀ ਚੱਲਦਾ ਜੀ।
ਹਾਂ, ਇੱਥੇ ਚੱਲ।
ਅਠਾਨਵੇਂ ਇੱਕ ਸੌ ਚਾਲੀ ਉਨਾਹਠ ਤਿੰਨ ਸੌ ਪੈਂਹਠ ਨਹੀਂ।
ਹਾਂਜੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਚਾਹੀਦਾ ਹੋਇਆ, ਜੇ ਕਿਸੇ ਨੇ ਇਕੱਠੀ ਡੀਲ ਮਾਰਨੀ ਆ ਤਾਂ ਵਧੀਆ ਗੱਡੀ ਵੀ ਮਿਲ ਜੂਗੀ। ਜੇ ਕੋਈ ਬੰਦਾ ਫਾਰਮ ਕਰਨਾ ਚਾਹੁੰਦਾ ਹਨਾ। ਤੇ ਬਾਈ ਨੇ ਉਹ ਬਹੁਤ ਸ਼ੌਂਕ ਨਾਲ ਕਰਿਆ ਸੀਗਾ ਫਾਰਮ, ਪੱਖੇ ਪੁੱਖੇ ਲੱਗੇ ਹੋਏ ਆ, ਵਧੀਆ ਖੁਰਨੀ ਖੁਰਨੀ ਬਣਾਈ ਸੀ। ਤੇ ਪਰ ਕਈ ਵਾਰੀ ਮਜਬੂਰੀ ਹੋ ਜਾਂਦੀ ਆ ਹਨਾ।
ਹੂੰ।
ਤੇ ਕੰਮ ਕੰਮ ਵਧੀਆ, ਮੇਰਾ ਆਪ ਦਾ ਵੀ ਕਰਿਆ ਹੋਇਆ ਇਹ ਕੰਮ ਤੇ ਬੈਸਟ ਕੰਮ ਆ ਜੇ ਕਿਸੇ ਨੇ ਕਰਨਾ ਚਾਹਣਾ। ਜਿਹੋ ਜੀ ਇੱਕ ਬੱਕਰੀ, ਜਿਹੜੇ ਬੰਦੇ ਮੁੰਡੇ ਨਾ ਠੇਕੇ ਤੇ ਜ਼ਮੀਨਾਂ ਲੈ ਕੇ ਵਾਹੀ ਦਾ ਕੰਮ ਕਰਦੇ ਆ, ਉਹ ਜੇ ਕਰ ਸਕਦਾ ਕੋਈ ਤਾਂ ਇੱਕ ਕਿੱਲਾ ਜਾਂ ਦੋ ਕਿੱਲੇ ਖੇਤੀ ਕਰ ਲਓ, ਇੱਕ ਬੱਕਰੀ ਰੱਖ ਲਓ, ਬਰੋਬਰ ਆ। ਆਪਣਾ ਇਹ ਐਕਸਪੀਰੀਅੰਸ ਆ, ਖੁਦ ਦਾ ਤਜਰਬਾ। ਦੋ ਕਿੱਲੇ ਤੇ ਇੱਕ ਬੱਕਰੀ ਬਰੋਬਰ ਕਰ ਦਿੰਦੀ ਆ। ਜੇ ਜੇ ਤੁਸੀਂ ਬੱਕਰੀ ਫਰਜ਼ ਕੀਤਾ ਬੱਕਰੀ ਵੀਹ ਹਜ਼ਾਰ ਦੀ ਆ, ਜੇ ਤੁਹਾਨੂੰ ਕੋਈ ਪੱਚੀ ਹਜ਼ਾਰ ਦੀ ਵੀ ਦੇ ਦਊਗਾ, ਤੁਸੀਂ ਨਵੇਂ ਬੰਦੇ ਹੋ, ਵਰੀ ਕਰਨ ਦੀ ਲੋੜ ਨਹੀਂ। ਜਦੋਂ ਸੂਪੀ ਉਦੋਂ ਹੀ ਤੁਹਾਡੇ ਪੈਸੇ ਪੂਰੇ ਆ, ਨਹੀਂ ਤਾਂ ਅਗਲੇ ਅਗਲੇ ਸੂਏ ਤੇ ਇਹਨੇ ਕਰ ਹੀ ਦੇਣੇ ਆ। ਬਹੁਤ ਵਧੀਆ ਕੰਮ ਆ, ਪਰਸਨਲੀ ਮੇਰਾ ਤਜਰਬਾ ਹੈਗਾ, ਕੋਈ ਬਾਹਲਾ ਖਰਚਾ ਨਹੀਂ। ਜੇ ਤੁਸੀਂ ਨਹੀਂ ਵੀ ਲੈ ਕੇ ਜਾਂਦੇ ਬਾਹਰ, ਹੁਣ ਬਾਈ ਵੀ ਨਹੀਂ ਲੈ ਕੇ ਜਾਂਦਾ, ਸਟਾਲ ਫੀਡਿੰਗ ਵੀ ਤੁਸੀਂ ਆਪਦੇ ਘਰੇ ਵੀ ਕਰਾ ਸਕਦੇ ਹੋ।
ਬਾਈ ਜੀ ਹੁਣੀ ਵੀ ਨਹੀਂ ਲੈ ਕੇ ਜਾਂਦੇ ਬਾਹਰ, ਬਾ ਇਹ ਵੀ ਮਾੜਾ ਮੋਟਾ ਹੀ ਬੱਚਿਆਂ ਨੂੰ ਲੈ ਕੇ ਜਾਂਦੇ ਬਾਹਰ ਜਿਵੇਂ, ਤੇ ਬੰਦੇ ਬੰਦੇ ਦੀ ਵੀ ਸ਼ਾਰਟ ਆ ਜਾਂਦੀ ਕਈ ਵਾਰੀ ਆਪਣੇ ਕੋਲੇ। ਆਪਾਂ ਸਾਰਿਆਂ ਨੂੰ ਆਪਸ਼ਨ ਵਧੀਆ ਹੈਗੀ ਆ। ਮੱਕੀ ਦਾ ਚਾਰ ਆ, ਅੱਜ ਕੱਲ੍ਹ ਆਮ ਹੀ ਮਿਲਦਾ, ਤੇ ਹੁਣ ਮੱਕੀ ਦਾ ਸੀਜ਼ਨ ਆ, ਤੁਸੀਂ ਮੱਕੀ ਲੈ ਲਓ ਪੰਜ ਸੱਤ ਕੁਆਂਟਲ, ਪੰਦਰਾਂ ਸੋਲਾਂ ਸੌ ਨੂੰ, ਦੋ ਹਜ਼ਾਰ ਨੂੰ ਉਹ ਮਿਲ ਜਾਣੀ ਆ। ਲੈ ਕੇ ਰੱਖੋ, ਥੋੜ੍ਹੀ ਜਿਹੀ ਪਾਓ, ਥੋੜ੍ਹੀ ਖੁਰਾਕ ਆ। ਜੇ ਮੱਝ ਆ, ਦਸ ਕਿਲੋ ਖੁਰਾਕ ਭਾਲਦੀ ਆ ਉਹ ਰੋਜ਼ ਦੀ ਦਾਣਾ, ਤੇ ਇਹਨੂੰ ਵਿਚਾਰੀ ਨੂੰ ਪਾਈਆ ਹੀ ਬਹੁਤ ਆ। ਤੇ ਬੱਚੇ ਦੋ ਐਵਰੇਜ, ਮੈਂ ਕਹਿੰਦਾ ਉਹਨਾਂ ਵੀ ਐਵਰੇਜ ਦੋ ਸਾਲਾਂ 'ਚ ਚਾਰ ਬੱਚੇ ਤੁਹਾਨੂੰ ਬਚੇ ਬਚਾਏ ਵਧੀਆ ਪਾਲ ਦਿੰਦੀ ਆ। ਤੇ ਚਾਰ ਬੱਚਿਆਂ ਦੀ ਕੀਮਤ, ਅੱਜ ਕੱਲ੍ਹ ਜੰਮਦੇ ਬੱਚੇ ਦੀ ਕੀਮਤ ਪੰਜ ਹਜ਼ਾਰ ਰੁਪਈਆ। ਬਹੁਤ ਵਧੀਆ ਕੰਮ ਆ। ਬਾਈ ਦੀ ਮਜਬੂਰੀ ਹੋ ਗਈ, ਚਲੋ ਬੱਚੇ ਵੀ ਬਾਹਰ ਮੈਨੂੰ ਲੱਗਦਾ ਹਨਾ।
ਇੱਥੇ ਹੀ ਆ ਬੱਚੇ ਸਾਰੇ।
ਇੱਥੇ ਆ? ਠੀਕ ਹੈ ਜੀ। ਤੇ ਕਈ ਵਾਰੀ ਮਜਬੂਰੀ ਹੋ ਜਾਂਦੀ ਆ, ਤਾਂ ਕਰਕੇ ਵੇਚਣਾ ਪੈ ਗਿਆ। ਵਧੀਆ ਫਾਰਮ ਚਲਾਇਆ ਹੋਇਆ ਸੀਗਾ, ਮੇਮਣੇ ਮੂਮਣੇ ਕੁਛ ਇਹਨਾਂ ਨੇ ਵੇਚਤੇ ਵਿੱਚੋਂ, ਤੇ ਆਓ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ। ਤੇ ਕਿਸੇ ਵੀ ਵੀਰ ਭਾਈ ਨੂੰ ਤੁਹਾਨੂੰ ਚਾਹੀਦੀਆਂ ਹੋਣ ਤਾਂ ਬਾਈ ਨੂੰ ਤੁਸੀਂ ਸੰਪਰਕ ਕਰ ਲਿਓ, ਤਾਂ ਸਾਨੂੰ ਵੀ ਵੀਡੀਓ ਤੇ ਤੁਸੀਂ ਕਮੈਂਟ ਕਰਕੇ ਲੈ ਸਕਦੇ ਹੋ। ਹਾਂਜੀ, ਨੰਬਰ ਇੱਕ ਵਾਰੀ ਫੇਰ ਤੁਹਾਨੂੰ ਬੋਲ ਦਿੰਦੇ ਆ, ਬੋਲੇ ਵੀਰੇ ਨੰਬਰ।
ਅਠਾਨਵੇਂ ਇੱਕ ਚਾਲੀ ਉਨਾਹਠ ਤਿੰਨ ਪੈਂਹਠ।
ਉਨਾਹਠ ਤਿੰਨ ਪੈਂਹਠ, ਅਠਾਨਵੇਂ ਇੱਕ ਸੌ ਚਾਲੀ ਉਨਾਹਠ ਤਿੰਨ ਸੌ ਪੈਂਹਠ, ਪਿੰਡ ਰੱਤੋਵਾਲ, ਜ਼ਿਲ੍ਹਾ ਲੁਧਿਆਣਾ, ਤੇ ਮੁੱਲਾਂਪੁਰ ਜਿਹੜੀ ਬੱਕਰਾ ਮੰਡੀ ਲੱਗਦੀ ਆ, ਉਹ ਤੋਂ ਸਿਰਫ ਸੱਤ ਅੱਠ ਕਿਲੋਮੀਟਰ ਤੇ ਪਿੰਡ ਆ ਇਹ।
ਰਤੋ।
ਤੇ ਜੇ ਕਿਸੇ ਵੀਰ ਨੇ ਆਉਣਾ ਹੋਵੇ ਤਾਂ ਫੋਨ ਕਰਕੇ ਆ ਜਾਇਓ, ਤਾਂ WhatsApp location ਵੀ ਭੇਜ ਦਾਂਗੇ, ਐਗਜ਼ੈਕਟ ਲੋਕੇਸ਼ਨ ਕੀ ਆ। ਤੇ ਮਾਲ ਵਧੀਆ ਵਾ, ਮੋ ਠੀਕ ਭਾਅ ਦੇ ਵਿੱਚ ਹੀ। ਵੀਰ ਸਾਡੀ ਪਹਿਲਾਂ ਗੱਲ ਹੁੰਦੀ ਸੀ, ਕਹਿੰਦੇ ਦੇ ਦਾਂਗੇ ਜੇ ਕੋਈ ਫਾਰਮ ਵਾਲਾ ਮੁੰਡਾ ਹੋਇਆ ਤਾਂ ਉਹ ਵੀ ਤੁਸੀਂ ਆ ਕੇ, ਜਿਹਨੇ ਫਾਰਮ ਕਰਨਾ ਨਵਾਂ, ਉਹ ਸਾਰਾ ਕੱਲੀ ਕੱਲੀ ਲੱਭ ਲੱਭ ਕੇ ਲਿਆਉਣ ਨਾਲੋਂ ਬਣਿਆ ਤੇ ਨਹੀਂ ਸਮਾਨ ਕਈ ਵਾਰ ਆਪਾਂ ਨੂੰ ਵਧੀਆ ਮਿਲ ਜਾਂਦਾ ਜੀ। ਧੰਨਵਾਦ ਦੋਸਤੋ। ਤੇ ਕੋਈ ਵੀ ਕੁਐਸਚਨ ਹੋਇਆ ਜਾਂਦਾ ਮੈਨੂੰ ਤੁਸੀਂ ਮੈਸੇਜ ਕਰ ਲਿਓ, ਮੇਰੇ ਕੋਲ ਬਾਈ ਦਾ ਕੰਟੈਕਟ ਨੰਬਰ ਹੈਗਾ, ਜਾਂ ਅਸੀਂ ਸਕਰੀਨ ਤੇ ਨੰਬਰ ਚਲਾ ਦਾਂਗੇ, ਤੁਸੀਂ ਸਿੱਧਾ ਵੀ ਬਾਈ ਜੀ ਨਾਲ ਕੰਟੈਕਟ ਕਰਕੇ ਜਦੋਂ ਮਰਜ਼ੀ ਆ ਜਿਓ, ਇੱਥੇ ਹੀ ਹੁੰਦੇ ਆ, ਫੋਨ ਕਰਕੇ। ਤੇ ਵਧੀਆ ਮਾਲ ਆ ਵੀਰੇ ਕੋਲੇ, ਤੇ ਤੁਹਾਨੂੰ ਰੇਟ ਗੁੱਡ ਰੇਟ ਦੇ ਵਿੱਚ ਮਿਲ ਜਾਣਾ। ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਕਿਸੇ ਨੇ ਵੀ ਹੋਰ ਵੀਡੀਓ ਕਰਵਾਉਣੀ ਹੋਵੇ, ਹਾਂਜੀ, ਜੇ ਕਿਸੇ ਨੇ ਵੀ ਆਏ ਆਪਦੇ ਕੋਈ ਫਾਰਮ ਦੀ ਜਾਂ ਕੋਈ ਜਾਨਵਰ ਵੇਚਣੇ ਆ, ਮੇਰੇ ਨਾਲ ਜਾਂ ਗੁਰਪ੍ਰੀਤ ਨਾਲ, Pendu Munda ਆਪਣੇ ਹੈਗਾ, ਸਾਡੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ। ਤੇ ਮੇਰਾ ਨੰਬਰ ਹੈਗਾ ਛਿਹੱਤਰ ਨੌ ਸੌ ਪੈਂਹਠ ਚੌਂਤੀ ਜ਼ੀਰੋ ਉਨੱਤੀ।